ਚੱਕ ਮਾੜਾ ਜਿਹਾ ਪਤਾ ਲੱਗ ਜੂ। ਨਹੀਂ ਯਾਰ, ਬੱਕਰੀ ਦਾ ਚੱਕ ਕੇ ਵੇਖ ਮਾੜਾ ਜਿਹਾ, ਪਤਾ ਲੱਗ ਨੌਂਕ ਵਾਲਾ ਦਾ। ਪੱਕੀ ਆ।
ਨਹੀਂ, ਨੌਕ ਨਹੀਂ।
ਤਾਂ ਐਵੇਂ ਨਹੀਂ ਕਹਿੰਦੇ ਬੱਕਰੀ।
अरे मेरी बात समझो,
ਸਾਈ ਕੱਢ ਕੇ ਫੜਾ ਦੇ ਬਸ ਅੱਜ।
ਕੱਢ ਦੇ ਤਨਾ ਸਾਈ।
पहले मेरी बात समझो कि भाई हम तो मोल लेके आए बकरी, ठीक है, हमें उसने बताई 3 महीने, हम आपको बताएं दे रहे 3 महीने,
ਆ ਵੀ ਸਾਲ ਐਵੇਂ ਦਾ ਨਹੀਂ।
ਹਾਂ।
ठीक है कि नहीं? हाँ, आप फिर जो जा खड़ी है बताओ, आप दिखा दे कि गब्बन है कि फंटर है।
ਨਹੀਂ, 3 ਮਹੀਨੇ ਤਾਂ ਹੋਊ ਬਈ। ਇਹ 3 ਮਹੀਨੇ ਦਾ।
ले
ਯਾਰ ਤੂੰ ਖਾਲੀ ਕਰਕੇ ਦੇ, ਅਗਲੇ ਨੂੰ ਲੋੜ ਹੀ ਨਹੀਂ ਐਵੇਂ।
ਖਾਲੀ ਕਰਕੇ ਦੇਣਾ।
चल तो खाली यार, जब गब्बन दिखाई रही है तो खाली करके काहे लिए? मतलब गब्बन दिखाई रही है कि गब्बन है,
ਦੱਸ ਬੋਲ।
हैं? बिल्कुल सही मान के चलो कि देखो तुम को आगे कुछ बचे जाए। उस दिन को तुम बता दें कि 27-28 हज़ार, तो मैंने 22,000 किया।
15 ਹੈ।
ठीक है।
ਸਹੀ ਆ।
नहीं नहीं
ਨਹੀਂ, ਉਹਨੇ ਲਾਉਣਾ ਲਾਤਾ ਤੂੰ ਕਹਾਂ ਉਹ ਆਵਾਜ਼ ਦੇਣ ਦੀ ਗੱਲ ਆ।
ਹਾਂ,
ਬੋਲ।
ਹਾਂ।
नहीं नहीं यार, तुम हमें मार दियो, तुम अपने पेट भर ले हो जाए, हमें मार दियो।
ਨਹੀਂ, ਆਪਣਾ ਤਾਂ ਕਿਉਂ ਭਰਦਾ ਉਹਦਾ?
हाँ हाँ तुम ऐसे ले जाओ तो तुमको हमको कुछ मिल जाए।
ਕਰ ਕਰਾਂ ਗੋਪੀ।
ਬੋਲ।
नहीं
ਲੈ ਦੋਸਤੋ, ਆ ਬੱਕਰੀ ਹੈ, ਹੈਗੀ ਆ ਸੰਜੂ ਦੀ
ਪੈਸਿਆਂ ਦਾ ਆਧਾਰ, ਪੈਸਿਆਂ ਦਾ ਆਧਾਰ।
ਤੇ ਗੋਪੀ ਖਰੀਦ ਰਿਹਾ
बा यार, हमारी तो भाई चले आई उधार।
ਤੇ ਚੱਲਦੀ ਅੱਗੇ ਆਪਣੀ ਗੱਲ,
ਬਰਗਾੜੀ ਵਾਲਾ।
हाँ
ਕਹਿਣ ਦਾ ਤਾਂ ਫਰਜ਼ ਬਣਦਾ ਨਾ, ਦੱਸਣ ਦਾ ਫਰਜ਼ ਬਣਦਾ।
ਚੱਲਦੀ ਤਾਂ ਫੇਰ ਜਾਨ ਨਹੀਂ, ਦੱਸਣ ਦਾ ਫਰਜ਼ ਆ।
ਮੈਂ ਸੌਦਾ ਕਰਦਾ,
हमारी तो भाई
ਸੰਜੂ ਨੇ ਮੰਗਿਆ 22,000 ਤੇ ਗੋਪੀ ਨੇ ਲਾਤਾ 15,000 ਰੁਪਏ।
ਮੁੜ ਕੇ ਕਹਿੰਦੇ ਲਿਆ ਕੱਢ ਪੈਸੇ।
ਲਓ ਜੀ,
ਹਾਂ, ਨਹੀਂ ਸਹੀ ਗੱਲ।
ਹੈਂ, ਪਹਿਲਾਂ ਕਹਿਣ ਦਾ ਫਰਜ਼।
22,000 ਰੁਪਇਆ ਮੁੱਲ ਕੀਤਾ ਬਾਈ ਸੰਜੂ ਨੇ ਤੇ 15,000 ਰੁਪਇਆ ਗੋਪੀ ਨੇ ਲਾਤਾ।
ਬੋਲ,
1000 रुपया तुम बता दीजिए, हाँ
ਕਿੰਨੇ ਦੀ ਦੱਸ, ਸਹੀ ਦੱਸ।
500 कम दे
ਨਹੀਂ, 500 ਨਹੀਂ, ਸਹੀ ਦੱਸ ਜਮਾ ਵੀ ਹਾਂ ਇੰਨਾ ਕੁ।
पैसे सारे उधार करे हो, जो बताए दो कि थोड़े बहुत करे हो।
ਕੇਰਾਂ ਦਾ ਸਾਰੇ ਹੀ ਧਾਰ ਕਰਦਾ, ਤੇ ਜੇ ਹੱਥ ਵਿੱਚ ਹੱਲ ਹੋ ਗਿਆ ਕੋਈ ਤੈਨੂੰ ਹੱਥ ਵਿੱਚ।
ਚੱਲਦਾ ਤਾਂ ਵੇਖ ਲਓ ਆਦਾ ਸਹੀ ਆ ਨਾ,
हाँ नहीं
ਚੱਲਦਾ ਹੀ ਆਪਣਾ ਦਾ ਵੈਸੇ, ਪਰ ਪਹਿਲਾਂ ਕਹਿਣ ਦਾ ਫਰਜ਼ ਬਣਦਾ।
ਐਵੇਂ ਮੁੜ ਕੇ। ਹਾਂ ਬਾਬਾ ਚੱਲ। ਹਾਂ, ਨਹੀਂ, ਦੱਸਣ ਦਾ ਫਰਜ਼ ਸੀਗਾ
ਬਈ
ਇਹਨੂੰ ਵੀ
ਤੇਰਾ।
ਕੰਨ ਛੱਡ ਦੀ। ਬੋਲ। ਕੋਈ ਨਹੀਂ, ਕੋਈ ਨੀ, ਤੁਰ ਜਾਂਦੇ।
ਦੱਸ।
1000 कम दे दे, 21,000 दे दे। लेन देन वाली तुमने बात ही नहीं करी।
ਹਜ਼ਾਰ ਕੰਮ 21 ਤੇ ਆ ਗਿਆ ਬਈ। ਬਾਈ
नहीं तो आप तुम हूँ रुकाओ कुछ।
ਰੋਟੀ ਛੱਡ ਦੇ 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 ਯਾਰ ਇਹਨੂੰ ਆਪਦੀ।
ਹਾਂ, ਆਪਦੀ
हाँ हाँ ले जा पूरे 20 की ले जा।
ਹਾਂ,
ਲੈ ਪੂਰੇ 16 ਦੀ ਹੋ ਗਈ।
हाँ बस
ਤੈਨੂੰ ਐ ਨਹੀਂ ਜੇ ਤਾਂ ਹੋਵੇ ਨਾ ਵੀ ਤੈਨੂੰ
ਹੋ ਗਈ 16 ਦੀ।
नहीं
200 ਲੈ ਲਓ, 500 ਲੈ ਲਓ, ਫਿਰ ਤੈਨੂੰ 8 ਦੀ।
ਆ ਨਹੀਂ, ਉਹ ਤਾਂ ਨਹੀਂ ਗੱਲ ਹੈਗੀ ਜਿਹੜੀ ਕਰਨੀ ਉਹ।
ਸੌਦਾ ਤੁਹਾਡਾ ਹੋ ਹੀ ਜਾਣਾ, ਤੁਹਾਨੂੰ ਪਤਾ
ਹਾਂ, ਨੇੜੇ ਹੀ ਆ ਕੰਮ।
ਹਾਂ, ਹੋ ਜਾਣਾ, ਹੋ ਜਾਣਾ, ਥੋੜਾ ਹੀ ਹੈ।
बस सौदा तो है।
ਸੌਦਾ ਤਾਂ ਹੋ ਗਿਆ, ਸੌਦਾ ਤਾਂ ਹੋ ਗਿਆ ਬਸ ਤੁਹਾਡਾ ਹੁਣ।
ਬਸ ਸਹੀ ਹੈ ਸੰਜੂ, ਪਾਲਾ ਜਾਇਜ਼ ਪਾਲਾ, ਸਹੀ ਹੈ, ਸਹੀ ਹੈ, ਪਾਲਾ।
नहीं अरे यार खरीद के नहीं
ਮੈਨੂੰ ਵੀ ਰੋਟੀ ਛੱਡ ਜੇਗਾ, ਤੈਨੂੰ ਵੀ ਪਤਾ ਕਿੱਥੇ ਪਾਣੀ।
बस नहीं नहीं तो फिर तुम्हें यार रोटी देनी।
ਕਾਕੂ ਵੜੀ ਵਿੱਚ ਵੜੀ ਵੜੀ।
अरे तो भाई हमारी गोपी, हम गोपी की भैंस खोल लाई थी, उधार खोल लाई थी, मैं कोई पैसा दे के नहीं आई। तो आज हम बकरी की मना कर दी गोपी?
नहीं, वो तो नहीं नहीं, वो तो तुम्हारी बात सही है।
ਨਹੀਂ ਕਰ ਸਕਦਾ।
हाँ, मैं मना कर दी नहीं,
ਗੋਰੇ ਨੇੜ ਨੂੰ ਓਏ
अरे उसने पहला बात बता दी।
केवल हमें टाइम दे दियो।
ਗੋਰੇ, ਓ ਗੋਰੇ।
ਦੇਖੋ ਟਾਈਮ ਤੈਨੂੰ
ਹਾਂ, ਟਾਈਮ
हाँ, टाइम
ਦੇਊਗਾ।
ਸਹੀ ਗੱਲ ਆ।
दे दियो, तुम जाकर महीना को टाइम दे दे। हाँ, महीना को टाइम नहीं है कि नहीं?
हाँ, पक्का टाइम दे, पक्का टाइम दे दो।
हाँ, 2-4 दिन की चल जाए।
ਇੱਕ ਮੰਡੀ ਦਾ ਹੀ ਕਰ ਸਕਦਾ ਹੈ ਨਾ, ਉਹਨਾਂ ਕੁਝ
हाँ, अगर हम चलो महीना को उधार कर दी, हम कल फिर कहाँ लेके आए?
हाँ।
ਪੈਸਾ ਬਲੌਕ।
ਸੌਦਾ ਪਹਿਲਾਂ ਚੱਲੀ ਜਾਂਦਾ ਸੀਗਾ ਤੇ ਗੋਪੀ ਨੇ ਲਾਇਆ ਸੀ ਇਹਦਾ 16,000 ਰੁਪਿਆ ਤੇ ਸੰਜੂ ਨੇ ਮੰਗਿਆ ਸੀ ਇਹਦਾ 22,000 ਰੁਪਿਆ। ਉਦੋਂ ਦੋਸਤੋ ਜਿਹੜਾ ਗੋਪੀ ਨਾਲ ਸੌਦਾ ਬਣਿਆ ਨਹੀਂ ਸੀਗਾ ਤੇ ਹੁਣ ਜਿਹੜਾ ਸੌਦਾ ਹੋ ਗਿਆ, ਹੁਣ ਖਰੀਦ ਲਈ ਗੋਰੇ ਨੇ, ਭਾਣੇ ਵਾਲੇ ਨੇ। ਤੇ ਦਿਖਾ ਦੇਣਾ ਤੁਹਾਨੂੰ ਦੁਬਾਰਾ ਫੇਰ ਬੱਕਰੀ, ਚੈੱਕ ਕਰ ਲਓ।
और ही बताइए तो दही है जाना भाई, हमारी हजार की है ना,
ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦੀ ਬੱਕਰੀ
ਇਹ
वीडियो खोलने को तो
ਆ।
ਸੰਜੂ ਦੀ ਸੀਗੀ ਬੱਕਰੀ ਫੀਡ ਵਾਲੀ ਤੇ ਸੌਦਾ ਤਾਂ ਪਹਿਲਾਂ ਵੀ ਚੱਲਦਾ ਸੀ ਤੇ ਉਦੋਂ ਸੌਦਾ ਜਿਹੜਾ ਸਿਰੇ ਨਹੀਂ ਚੜ੍ਹਦਾ।
लेते ही है।
ਹੁਣ ਗੋਰੇ ਨੇ ਖਰੀਦ ਲਈ ਹੈ, ਭਾਣੇ ਵਾਲੇ ਨੇ। ਦੇ ਵੀ ਗੋਰੇ ਪੈਸੇ।
अब सुन तो लो रेट का सुन लो, मेरी बात सुनो, बात चल रही थी 16,000 की, कह रहे अगला आदमी, लेकिन गोरे जो है, गोरे मेरा भाई है, मैंने 300 रुपया घट दी 16 में,
हाँ हाँ, बता बता दो 16,000। हाँ, 16 की। अच्छा, 15,700 की दिया आपने। ठीक है, ले भी।
15,700 की दी है। ठीक, मैंने अपनी मर्जी छोड़ दे ना 1300 रुपया।
ठीक है।
हाँ, 17,000 लगाई हुए गोपी, वे उधार कर रहे थे।
हाँ हाँ, 16 16 लगा के चला गया था पहले।
हाँ
हाँ, तो 1000 फिर बोल रहा था, और कोई खरीद रहा 17, ਉਹਨੇ ਬੰਦ ਕਰ ਲਿਓ।
हाँ, बोल रहे थे 17,000 रुपया उधार कर रहे थे, हमें जे मिल गए, हमें 13 से कम मिले, हमें जे सही।
ਆ ਉਹ ਉਧਾਰ ਕਰਦੇ ਸੀ।
तो हमने फिर भाई के हिसाब से हमने दे दी
ਹਾਂ, ਉਹ ਉਧਾਰ ਕਰਦੇ ਸੀਗੇ, ਮੈਨੂੰ ਪਤਾ। ਉਹ ਕਹਿੰਦੇ ਉਧਾਰ ਹਫ਼ਤੇ ਉਧਾਰ ਕਰਦੇ ਤੇ ਗੋਰੇ ਨੇ ਦਿੱਤੇ ਨਗਦ ਪੈਸੇ।
15,700 ਦੀ ਹੋ ਗਈ। ਹਾਂ, 15,700 ਦੀ।
ਉਦੋਂ 15,700 ਦੋਸਤੋ
15,700।
ਹਾਂ ਠੀਕ ਆ, ਨਗਦ ਮਿਲ ਗਏ ਭੈਣ ਚ ਥੋੜੇ ਮਿਲ ਗਏ।
ਸੌਦਾ ਹੋ ਗਿਆ। ਤੇ ਦੂਜਾ ਉਹ ਲਿਖਾਈ ਬਈ, ਲਿਖਾਈ ਆਪੋ ਆਪਣੀ ਹੈ।
ਸਹੀ ਗੱਲ ਆ। ਲਿਖਾਈ ਆਪੋ ਆਪਣੀ ਹੈ।
ਲੈ ਦੋਸਤੋ, ਠੀਕ ਹੈ ਜੀ।
नहीं नहीं, अपनी बनी नहीं लिखाई।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੈ ਪਿੰਡ ਭਲੂਰ
ਧੰਨਵਾਦ
दे क्या
ਤੇ ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਭਲੂਰ।
ਹੋ ਗਿਆ। ਧੰਨਵਾਦ ਜੀ।